ਦੁੱਖ ਝੱਲਿਆ ਜਾਵੇ ਨਾ, ਸਰਵਣ ਪੁੱਤ ਦਾ ਬੁਰਾ ਵਿਛੋੜਾ। ਦੁੱਖ ਝੱਲਿਆ ਜਾਵੇ ਨਾ, ਸਰਵਣ ਪੁੱਤ ਦਾ ਬੁਰਾ ਵਿਛੋੜਾ। ਜਦੋਂ ਰਾਜੇ ਦਸ਼ਰਥ ਨੇ ਖੋਲ੍ਹ ਸੁਣਾਈ ਦਰਦ ਕਹਾਣੀ, ਸੁਣ ਮੌਤ ਲਾਡਲੇ ਦੀ, ਪੀਂਦੇ ਕਿਵੇਂ ਮਾਂ ਪਿਓ ਪਾਣੀ। ਸੁਣ ਮੌਤ ਲਾਡਲੇ ਦੀ, ਪੀਂਦੇ ਕਿਵੇਂ ਮਾਂ ਪਿਓ ਪਾਣੀ। ਹੋ ਦਿਲ ਤੜਫਣ ਦੋਹਾਂ ਦੇ, ਦਿਲ ਤੜਫਣ ਦੋਹਾਂ ਦੇ, ਮਾਰਿਆ ਹੋਣਹਾਰ ਨੇ ਲੋੜਾ। ਦੁੱਖ ਝੱਲਿਆ ਜਾਵੇ ਨਾ, ਸਰਵਣ ਪੁੱਤ ਦਾ ਬੁਰਾ ਵਿਛੋੜਾ। ਬੇਸ਼ੱਕ ਰਾਜਿਆ ਤੈਂ ਝਾੜਤਾ ਫੁੱਲ ਡਾਲੀਓਂ ਕੱਚਾ, ਚੱਲ ਲੈ ਚੱਲ ਸਾਨੂੰ ਵੀ ਜਿੱਥੇ ਪਿਆ ਲਾਡਲਾ ਬੱਚਾ। ਚੱਲ ਲੈ ਚੱਲ ਸਾਨੂੰ ਵੀ ਜਿੱਥੇ ਪਿਆ ਲਾਡਲਾ ਬੱਚਾ। ਬਸ ਜੀਵਨ ਸਾਡੇ ਰਾਹ, ਬਸ ਜੀਵਨ ਸਾਡੇ ਰਾਹ, ਬਾਕੀ ਵਕਤ ਰਹਿ ਗਿਆ ਥੋੜ੍ਹਾ। ਦੁੱਖ ਝੱਲਿਆ ਜਾਵੇ ਨਾ, ਸਰਵਣ ਪੁੱਤ ਦਾ ਬੁਰਾ ਵਿਛੋੜਾ। ਚੁੱਕ ਤੁਰਿਆ ਬੈਂਗੀ ਨੂੰ, ਦੋਵੇਂ ਕੋਲ ਲਾਡਲੇ ਲਿਆਂਦੇ। ਚੁੱਕ ਤੁਰਿਆ ਬੈਂਗੀ ਨੂੰ, ਦੋਵੇਂ ਕੋਲ ਲਾਡਲੇ ਲਿਆਂਦੇ। ਪੈ ਲੋਥ ਪੁੱਤਰ ਦੀ ਤੇ ਧਾਹਾਂ ਮਾਰ ਮਾਰ ਕਰਲਾਉਂਦੇ। ਪੈ ਲੋਥ ਪੁੱਤਰ ਦੀ ਤੇ ਧਾਹਾਂ ਮਾਰ ਮਾਰ ਕਰਲਾਉਂਦੇ। ਅੱਗ ਬਰਸੀ ਭਾਵੀ ਦੀ, ਅੱਗ ਬਰਸੀ ਭਾਵੀ ਦੀ, ਦਿੱਤਾ ਸਾੜ ਰੇਸ਼ਮੀ ਜੋੜਾ। ਦੁੱਖ ਝੱਲਿਆ ਜਾਵੇ ਨਾ, ਸਰਵਣ ਪੁੱਤ ਦਾ ਬੁਰਾ ਵਿਛੋੜਾ।
ਇੱਕ ਪੁੱਤਰ ਖਾਤਰ ਵੇ ਅਸੀਂ ਤਾਂ ਯਤਨ ਕਰੇ ਸੀ ਲੱਖਾਂ, ਇੱਕ ਪੁੱਤਰ ਖਾਤਰ ਵੇ ਅਸੀਂ ਤਾਂ ਯਤਨ ਕਰੇ ਸੀ ਲੱਖਾਂ। ਜੇ ਸਰਵਣ ਹੋਇਆ ਸੀ ਚਾਰੇ ਤੋਂ ਵਾਰੀਆਂ ਅੱਖਾਂ, ਜੇ ਸਰਵਣ ਹੋਇਆ ਸੀ ਚਾਰੇ ਤੋਂ ਵਾਰੀਆਂ ਅੱਖਾਂ। ਹੋ ਲੁੱਟ ਲਿਆ ਵਿੱਚ ਰੋਹੀ ਦੇ, ਲੁੱਟ ਲਿਆ ਵਿੱਚ ਰੋਹੀ ਦੇ, ਅੰਧਲੇ ਤੇ ਅੰਧਲੀ ਦਾ ਜੋੜਾ। ਦੁੱਖ ਝੱਲਿਆ ਜਾਵੇ ਨਾ ਸਰਵਣ ਪੁੱਤ ਦਾ ਬੁਰਾ ਵਿਛੋੜਾ, ਦੁੱਖ ਝੱਲਿਆ ਜਾਵੇ ਨਾ ਸਰਵਣ ਪੁੱਤ ਦਾ ਬੁਰਾ ਵਿਛੋੜਾ। ਘੁੱਟ ਪਾਣੀ ਚੰਦਰੇ ਦੀ ਪੈ ਗਈ ਅੱਜ ਸਰਵਣ ਤੋਂ ਮਹਿੰਗੀ, ਘੁੱਟ ਪਾਣੀ ਚੰਦਰੇ ਦੀ ਪੈ ਗਈ ਅੱਜ ਸਰਵਣ ਤੋਂ ਮਹਿੰਗੀ। ਹੁਣ ਬਿਪਤ ਵਿਚਾਰਿਆਂ ਦੀ ਰਾਜਿਆ ਕੌਣ ਚੁੱਕੂਗਾ ਮਹਿੰਗੀ, ਹੁਣ ਬਿਪਤ ਵਿਚਾਰਿਆਂ ਦੀ ਰਾਜਿਆ ਕੌਣ ਚੱਕੂਗਾ ਮਹਿੰਗੀ। ਹੁਣ ਪਾਸੇ ਹਟਣਾ ਨੀ, ਹੁਣ ਪਾਸੇ ਹਟਣਾ ਨੀ ਜ਼ਿੰਦਗੀ ਦੇ ਰਸਤੇ ਤੋਂ ਰੋੜਾ। ਦੁੱਖ ਝੱਲਿਆ ਜਾਵੇ ਨਾ ਸਰਵਣ ਪੁੱਤ ਦਾ ਬੁਰਾ ਵਿਛੋੜਾ। ਮਾਰੇ ਮੋਹ ਮਮਤਾ ਦੇ ਪਾਉਂਦੇ ਦੋਵੇਂ ਹਾਲ ਦੁਹਾਈ, ਮਾਰੇ ਮੋਹ ਮਮਤਾ ਦੇ ਪਾਉਂਦੇ ਦੋਵੇਂ ਹਾਲ ਦੁਹਾਈ। ਕੱਸ ਪੈ ਗਈ ਰੋਂਦਿਆਂ ਨੂੰ ਮੁੜ ਕੇ ਫੇਰ ਹੋਸ਼ ਨਾ ਆਈ, ਕੱਸ ਪੈ ਗਈ ਰੋਂਦਿਆਂ ਨੂੰ ਮੁੜ ਕੇ ਫੇਰ ਹੋਸ਼ ਨਾ ਆਈ। ਬਲਵੰਤ ਕਵੀ ਆਖੇ, ਬਲਵੰਤ ਕਵੀ ਆਖੇ, ਭਾਵੇਂ ਮਾਰ ਮੌਤ ਨੂੰ ਲੋੜਾ। ਦੁੱਖ ਝੱਲਿਆ ਜਾਵੇ ਨਾ ਸਰਵਣ ਪੁੱਤ ਦਾ ਬੁਰਾ ਵਿਛੋੜਾ, ਦੁੱਖ ਝੱਲਿਆ ਜਾਵੇ ਨਾ ਸਰਵਣ ਪੁੱਤ ਦਾ ਬੁਰਾ ਵਿਛੋੜਾ।